ਬੇਨਤੀ ਕਰਦੀ ਸਾਰੇ ਨਾਲ ਬਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਕੋਈ ਵੀ ਇਹਦੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਥੋੜਾ ਸਟਾਪ ਕਰ ਲੋ ਮਾਈਕ ਬਹੁਤ ਬਹੁਤ ਥੈਂਕ ਯੂ ਬਿਲੀ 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 ਬੇਨਤੀ ਕਰਦੀ ਸਾਰੇ ਨਾਲ ਬਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰਨ ਲਈ ਕੋਈ ਵੀ ਇਹ ਜੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਾ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਥੋੜਾ ਡਾਊਨ ਕਰ ਲੋ ਮਾਈਕ ਡਾਊਨ ਬਹੁਤ ਬਹੁਤ ਥੈਂਕ ਯੂ ਬੀ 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 ਬ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰਨ ਲਈ ਕੋਈ ਵੀ ਇਹ ਜੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਾ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਥੋੜਾ ਸਟਾਫ ਕਰ ਲਓ ਮਾਈਕ ਡਾਊਨ ਬਹੁਤ ਬਹੁਤ ਥੈਂਕ ਯੂ ਆਪਣੀ ਬੇਨਤੀ ਕੰਪਨੀ ਸਾਰੇ ਨਾਲਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੁਣ ਸਭ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਥੋੜਾ ਡਾਊਨ ਕਰੋ ਮਾਈਕ ਡਾਊਨ ਕਰੋ ਬਹੁਤ ਬਹੁਤ ਥੈਂਕਸ ਯੂਰ ਬੀਬੀ ਜੀ ਬੀਬੀ ਜੀ ਸਾਰੇ ਨਾ ਬਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕੋਈ ਵੀ ਇਹ ਜੀ ਮਤਲਬ ਸੁੱਖ ਦਾ ਸੁਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਾ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮਿਲਿਆ ਸਭ ਠੀਕ ਠਾਕ ਹੈ ਠੀਕ ਹੈ ਜੀ ਥੋੜਾ ਡਾਊਨ ਕਰ ਲਓ ਮਾਈਕ ਡਾਊਨ ਕਰ ਲਓ ਬਹੁਤ ਬਹੁਤ ਥੈਂਕ ਯੂ ਬੀਬੀ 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 ਨਾ ਬੇਨਤੀ ਕਰਦੇ ਸਾਰੇ ਨਾ ਬੱਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਤੁਸੀਂ ਵੀ ਇਹੀ ਮਤਲਬ ਸੁੱਖ ਦਾ ਸਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸਭ ਠੀਕ ਠਾਕ ਹੈ ਠੀਕ ਹੈ ਜੀ ਥੋੜਾ ਡਾਊਨ ਕਰ ਲਓ ਮਾਈਕ ਡਾਊਨ ਠੀਕ ਬਹੁਤ ਬਹੁਤ ਥੈਂਕ ਯੂ ਨਾ ਬੇਨਤੀ ਕਰਦੇ ਸਾਰੇ ਨਾ ਬੱਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰਨ ਲਈ ਕੋਈ ਵੀ ਇਹ ਜੀ ਮਤਲਬ ਸੁੱਖ ਦਾ ਸਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮਿਲਿਆ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਥੋੜਾ ਸ਼ਟਾਉਨ ਕਰ ਲੋ ਮਾਈਕ ਸ਼ਟਾਉਨ ਬਹੁਤ ਬਹੁਤ ਥੈਂਕ ਯੂ ਬੇਨਤੀ ਕਰਦੀ ਸਾਰੇ ਨਾਲ ਬਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਕੋਈ ਵੀ ਇਹ ਜੀ ਮਤਲਬ ਸੁੱਖ ਦਾ ਸਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਥੋੜਾ ਡਾਊਨ ਕਰ ਲਓ ਮਾਈਕ ਬਹੁਤ ਬਹੁਤ ਥੈਂਕ ਯੂ ਬੀਬੀ ਬੀਬੀ ਫੋਟੋ ਨਾ ਮੈਂ ਬੇਨਤੀ ਕਰੀ ਸਾਰੇ ਨਾਲ ਬਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਕੋਈ ਵੀ ਇਹ ਜੀ ਮਤਲਬ ਸੁੱਖ ਦਾ ਸਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਾ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਸਾਰੇ ਡਾਊਨ ਕਰ ਲੋ ਮਾਈਕ ਡਾਊਨ ਬਹੁਤ ਬਹੁਤ ਥੈਂਕ ਯੂ ਬੀਬੀ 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 ਨਾ ਮੈਂ ਕਹਿੰਦੀ ਕੰਪਨੀ ਸਾਰੇ ਨਾਲ ਬਸ ਇਹੀ ਬੇਨਤੀ ਕਰੋ ਲੋਕ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕੋਈ ਵੀ ਇਹੀ ਮਤਲਬ ਸੁੱਖ ਦਾ ਸਨੇਹਾ ਦਿਓ ਵੀ ਵੀਰਾ ਰਿਕਵਰ ਕਰਨ ਲੱਗਿਆ ਤੇ ਹੌਫਸ ਬਹੁਤ ਜਲਦੀ ਠੀਕ ਹੋਣਾ ਸਾਰੇ ਦੁਆਨਾ ਕਰੋ ਨਹੀਂ ਮਿਲ ਕੇ ਆਇਆ ਸਭ ਠੀਕ ਹੈ ਜਸਵੀਰ ਭਾਈ ਨੂੰ ਮੀਡੀਆ ਸੋ ਸਭ ਠੀਕ ਠਾਕ ਹੈ ਠੀਕ ਹੈ ਜਿਹੜੇ ਥੋੜਾ ਡਾਊਨ ਕਰ ਲੋ ਮਾਈਕ ਡਾਊਨ ਕਰ ਠੀਕ ਬਹੁਤ ਬਹੁਤ ਥੈਂਕ ਯੂ ਬੀਬੀ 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 ਨਾ ਮੈਂ ਕਹਿੰਦੀ